ਸ੍ਰੀ ਗੁਰੂ ਰਵਿਦਾਸ ਸਭਾ ਅਰਬਨ ਸਟੇਟ ਵੱਲੋਂ ਭਾਰਤੀ ਸੰਵਿਧਾਨ ਨਿਰਮਾਤਾ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮਦਿਨ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ। N D T V Punjab news ਲਈ ਫਗਵਾੜਾ ਤੋਂ ਡੋਲੀ ਬੱਗਾ ਦੀ ਰਿਪੋਰਟ।
ਅਸੀਂ ਚਾਹੁੰਦੇ ਸੀ ਕਿ ਪੂਰਾ ਸਮਾਂ ਸਾਡੇ ਨਾਲ ਪ੍ਰੋਗਰਾਮ ਦੇ
ਬਾਬਾ ਸਾਹਿਬ ਤੈਨੂੰ ਭਗਵਾਨ ਕਹਾਂ, ਬਾਬਾ ਸਾਹਿਬ ਤੈਨੂੰ ਰੱਬ ਬਣ ਕੇ ਸੀ ਆਪ ਹੈ ਆਇਆ। ਰੱਬ ਬਣ ਕੇ ਸੀ ਆਪ ਹੈ ਆਇਆ ਦੁਨੀਆ ਵਿੱਚ ਇਨਸਾਨ। ਅਸੀਂ ਰੁਲ ਖੁਲ ਜਾਣਾ ਸੀ, ਬਾਬਾ ਸਾਹਿਬ ਨਾ ਲਿਖਦੇ ਜੇ ਸੰਵਿਧਾਨ। ਅਸੀਂ ਰੁਲ ਖੁਲ ਜਾਣਾ ਸੀ, ਉਹ ਬਾਬਾ ਸਾਹਿਬ ਨਾ ਲਿਖਦੇ ਜੇ ਸੰਵਿਧਾਨ।
ਪ੍ਰਿੰਸੀਪਲ ਨਵਤੇਜ ਗੜ੍ਹਦੀਵਾਲਾ ਜੀ ਦੇ। ਤੇ ਜਦ ਤੱਕ ਸੈੱਟ ਦੀ ਤਿਆਰੀ ਹੋ ਰਹੀ ਹੈ, ਚੰਦ ਮਿੰਟ ਲੱਗਣਗੇ, ਅਹ ਸਾਡੇ ਆਪਣੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੋਫੈਸਰ ਰਾਮਪਾਲ ਬੰਗਾ ਜੀ ਜਦ ਤੱਕ ਤੁਹਾਡੇ ਨਾਲ ਇੱਕ ਗੀਤ ਸਾਂਝਾ ਕਰਨਗੇ, ਪ੍ਰੋਫੈਸਰ ਰਾਮਪਾਲ ਬੰਗਾ ਜੀ। ਉਸ ਤੋਂ ਬਾਅਦ ਬਿਨਾਂ ਕਿਸੇ ਦੇਰੀ ਤੋਂ ਨਾਟਕ ਤਿਆਰ ਹੈ ਤੇ ਨਾਟਕ ਤੋਂ ਬਾਅਦ ਆਪਾਂ ਪ੍ਰਾਈਜ਼ ਡਿਸਟ੍ਰੀਬਿਊਸ਼ਨ, ਉਹ ਜਿਹੜੇ ਬੱਚੇ ਅੱਠਵੀਂ, ਦਸਵੀਂ, ਬਾਰ੍ਹਵੀਂ ਕਲਾਸਾਂ ਤੋਂ ਅਹ ਲਗਭਗ ਇੱਕ ਸੌ ਚੁਰਾਸੀ ਬੱਚਿਆਂ ਦੀ ਲਿਸਟ ਹੈ, ਉਹਨਾਂ ਨੂੰ ਸਨਮਾਨਿਤ ਕਰਨਾ ਹੈ ਤੇ ਜਿਹੜਾ ਸਵੇਰੇ ਲਿਖਤੀ ਪੇਪਰ ਲਿਆ ਹੈ, ਉਹਨਾਂ ਬੱਚਿਆਂ ਦਾ ਵੀ ਰਿਜ਼ਲਟ ਕੱਢ ਕੇ ਉਹਨਾਂ ਨੂੰ ਵੀ ਕੈਸ਼ ਪ੍ਰਾਈਜ਼ ਤੇ ਮੋਮੈਂਟੋ ਦੇਣੇ ਆ। ਤੇ ਇੱਕ ਅ, ਲਗਭਗ ਆਪਣਾ ਦੋ ਸਵਾ ਦੋ ਤੱਕ ਪ੍ਰੋਗਰਾਮ ਚੱਲੇਗਾ। ਜਿੱਥੇ ਤੁਸੀਂ ਸਵੇਰ ਤੋਂ ਬੈਠੇ ਹੋ, ਇਸੇ ਤਰੀਕੇ ਨਾਲ ਸਾਡਾ ਸਾਰਿਆਂ ਸਾਥ ਦੇਣਾ ਤੇ ਲੰਗਰ ਦਾ ਵੀ ਤਿਆਰ ਹੋ ਰਿਹਾ।
ਵਿੱਚ ਅਮਰੀਕਾ ਯੂਕੇ ਡਾਰ ਪਟੋਰ ਬਣਾਈਏ, ਭੀਮ ਰਾਓ ਤੇਰੇ ਬੱਚਿਆਂ ਦੀ ਅੱਜ ਫੁੱਲ ਚੜਾਈਏ।
ਪੇਸ਼ ਕਰਦੇ ਨੇ। ਮੈਂ ਦੋ ਮਿੰਟ ਗੱਲ ਕਰਦਾ ਕਿ ਵੇਦਨੀ ਕੀ ਕਹਿੰਦਾ ਹੈ? ਕਹਿੰਦਾ, ਤੁਸੀਂ ਮਨੁੱਖਾਂ ਨੂੰ ਮਾਰ ਸਕਦੇ ਹੋ, ਪਰ ਤੁਸੀਂ ਇੱਕ ਮਹਾਨ ਵਿਚਾਰ ਨੂੰ ਨਹੀਂ ਮਾਰ ਸਕਦੇ। ਇਹ ਉਹ ਗਲਤ ਲੱਗਦਾ ਹੈ। ਮਨੁੱਖ ਨਾਸ਼ਵਾਨ ਹੁੰਦੇ ਹਨ, ਉਸੇ ਤਰ੍ਹਾਂ ਵਿਚਾਰ। ਇਹ ਧਾਰਨਾ ਠੀਕ ਨਹੀਂ ਹੈ ਕਿ ਕੋਈ ਵਿਚਾਰ, ਆਈਡੀਆ ਆਪਣੇ ਆਪ ਹੀ ਫੈਲ ਜਾਏਗਾ।
ਜਿਵੇਂ ਪੌਦੇ ਨਹੀਂ ਤਾਂ ਦੋਨੋਂ, ਪੌਦਾ ਵੀ ਤੇ ਵਿਚਾਰ ਵੀ ਦੋ। ਕੋਈ ਕਹੇ ਖਾਵਾਂ ਕਿੰਜ ਫੁਲਕਾ, ਥੋੜਾ ਰੜਿਆ ਹੋਇਆ ਹੈ। ਕੋਈ ਕਹੇ ਖਾਵਾਂ ਕਿੰਜ ਫੁਲਕਾ।
ਨੇ ਕੱਲੇ ਕੱਲੇ ਦਾ ਨਾਮ ਲੈਣਾ ਤਾਂ ਸੰਭਵ ਨਹੀਂ, ਅਸੀਂ ਸਾਰਿਆਂ ਦਾ ਇੱਥੇ।
ਉਹ ਵੱਜਦੇ ਅੱਜ ਸਲੂਟ ਨੇ ਬਾਬਾ, ਸਲੂਟ ਨੇ ਬਾਬਾ ਸਾਹਿਬ ਕਰਕੇ ਜੀ। ਉਹ ਵੱਜਦੇ ਅੱਜ ਸਲੂਟ।
ਕੋਈ ਕਹੇ ਖਾਵਾਂ ਕਿੰਜ ਫੁਲਕਾ, ਥੋੜਾ ਰੜਿਆ ਹੋਇਆ ਹੈ। ਕੋਈ ਕਹੇ ਖਾਵਾਂ ਕਿੰਜ ਫੁਲਕਾ। ਪੇਸ਼ ਕਰਦੇ ਨੇ, ਮੈਂ ਦੋ ਮਿੰਟ ਗੱਲ ਕਰਦਾ। ਕੀ ਵੇਦਨੀ ਕੀ ਕਹਿੰਦਾ ਹੈ? ਕਹਿੰਦਾ ਤੁਸੀਂ ਮਨੁੱਖਾਂ ਨੂੰ ਮਾਰ ਸਕਦੇ ਹੋ, ਪਰ ਤੁਸੀਂ ਇੱਕ ਮਹਾਨ ਵਿਚਾਰ ਨੂੰ ਨਹੀਂ ਮਾਰ ਸਕਦੇ।
ਕਰਦੀ ਸ਼ੁਰੂ।
ਹਾਂਜੀ ਸਰ।
ਅੱਜ ਸ਼੍ਰੀ ਗੁਰੂ ਰਵਿਦਾਸ ਸਭਾ ਅਰਬਨ ਸਟੇਟ ਫਗਵਾੜਾ ਵੱਲੋਂ ਅਸੀਂ ਸਮੂਹ ਵਿਸ਼ਵ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਅੱਜ ਅਰਬਨ ਸਟੇਟ ਫਗਵਾੜਾ ਵਿਖੇ ਸ਼੍ਰੀ ਗੁਰੂ ਰਵਿਦਾਸ ਸਭਾ ਵੱਲੋਂ ਅ, ਅੰਬੇਡਕਰ ਭਵਨ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਵਸ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸਵੇਰੇ ਨੌਂ ਵਜੇ ਪ੍ਰੋਗਰਾਮ ਸਟਾਰਟ ਹੋ ਗਿਆ, ਜਿਸ ਵਿੱਚ ਨੌਂ ਤੋਂ ਦਸ ਵਜੇ ਤੱਕ ਦੋ ਸੌ ਤੋਂ ਵੱਧ ਬੱਚਿਆਂ ਨੇ ਲਿਖਤੀ ਪੇਪਰ ਦਿੱਤਾ ਬਾਬਾ ਸਾਹਿਬ ਦੀ ਜੀਵਨੀ ਤੇ ਹੋਰ ਮਹਾਂਪੁਰਸ਼ਾਂ ਦੀ ਜੀਵਨੀ ਤੇ। ਉਸ ਤੋਂ ਬਾਅਦ ਮਿਸ਼ਨਰੀ ਕਵੀਆਂ ਦੁਆਰਾ ਕਵੀ ਦਰਬਾਰ ਪੇਸ਼ ਕੀਤਾ ਗਿਆ ਤੇ ਉਪਰੰਤ ਪ੍ਰਸਿੱਧ ਮਿਸ਼ਨਰੀ ਗੀਤਕਾਰ ਜੋਗਿੰਦਰਪਾਲ ਚਿੱਕਾ ਜੀ ਤੇ ਮਿਸ਼ਨਰੀ ਕਲਾਕਾਰ ਪ੍ਰੋਫੈਸਰ ਰਾਮਪਾਲ ਬੰਗਾ ਜੀ ਵੱਲੋਂ ਗੀਤ ਸੰਗੀਤ ਪੇਸ਼ ਕੀਤਾ ਗਿਆ ਤੇ ਉਸ ਤੋਂ ਉਪਰੰਤ ਸਾਡੇ ਵਿਸ਼ੇਸ਼ ਸੱਦੇ ਤੇ ਪਹੁੰਚੇ ਪ੍ਰਿੰਸੀਪਲ ਨਵਤੇਜ ਗੜ੍ਹਦੀਵਾਲਾ ਜੀ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜੀਵਨ ਮਿਸ਼ਨ ਤੇ ਵਿਸਥਾਰ ਨਾਲ ਚਾਨਣਾ ਪਾਇਆ। ਤੇ ਹੁਣ ਸਾਡੇ ਕੋਲ ਨਾਟਕ ਤਿਆਰ ਹੈ ਬਿਲਕੁਲ। ਸਾਡੇ ਵਿਸ਼ੇਸ਼ ਸੱਦੇ ਤੇ ਪਹੁੰਚੇ ਹੋਏ ਪ੍ਰੋਫੈਸਰ ਡਾਕਟਰ ਸੋਮਪਾਲ ਹੀਰਾ ਜੀ ਦੋਰਾਹਾ ਤੋਂ, ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਮਿਸ਼ਨ ਤੇ ਸੰਬੰਧਿਤ ਨਾਟਕ ਸੰਵਿਧਾਨ ਖਤਰੇ ਵਿੱਚ ਪੇਸ਼ ਕਰਨਗੇ। ਉਸ ਤੋਂ ਬਾਅਦ ਜੋ ਅੱਠਵੀਂ, ਦਸਵੀਂ, ਬਾਰ੍ਹਵੀਂ ਤੋਂ ਸਰਕਾਰੀ ਸਕੂਲਾਂ ਦੇ ਬੱਚੇ ਫਸਟ, ਸੈਕੰਡ, ਥਰਡ ਆਏ ਨੇ, ਇੱਕ ਸੌ ਚੁਰਾਸੀ ਕਰੀਬ ਦੇ ਕਰੀਬ ਬੱਚਿਆਂ ਨੂੰ ਅਸੀਂ ਸਨਮਾਨਿਤ ਕਰਨਾ ਹੈ ਕੈਸ਼ ਪ੍ਰਾਈਜ਼ ਤੇ ਮੋਮੈਂਟੋ ਦੇ ਕੇ। ਤੇ ਸਵੇਰ ਤੋਂ ਲਗਾਤਾਰ ਚਾਹ ਪਾਣੀ ਦਾ ਲੰਗਰ ਤੇ ਪ੍ਰੋਗਰਾਮ ਉਪਰੰਤ ਲੰਗਰ ਦੀ ਵੀ ਸੇਵਾ ਨਿਭਾਈ ਜਾਵੇਗੀ। ਅਸੀਂ ਇੱਕ ਵਾਰ ਫਿਰ ਸਮੂਹ ਇਲਾਕਾ ਨਿਵਾਸੀਆਂ ਨੂੰ ਸ਼੍ਰੀ ਰਵਿਦਾਸ ਸਭਾ ਵੱਲੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਚੌਂਤੀਵੇਂ ਜਨਮ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ।